ਆਪ ਜੀ ਨੇ ਸਿੰਘ ਸਾਹਿਬ ਹੁਣੇ ਬਹੁਤ ਵਧੀਆ ਉਹ ਦੱਸਿਆ ਦ੍ਰਿਸ਼ਟਾਂਤ ਪੰਛੀਆਂ ਵਾਲਾ। ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਿੱਖ ਕੌਮ ਸਮਝਦੀ ਵੀ ਵੱਡੀ ਢਾਹ ਲੱਗੀ ਹੈ ਮਾਨ ਮਰਿਆਦਾ ਨੂੰ। ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਮੁੱਚੀ ਦੁਨੀਆ ਦੇ ਵਿੱਚ ਇੱਕ ਡਰ ਦਾ ਹੁੰਦਾ ਵੀ ਸੁਪਰੀਮ ਹੈ, ਇਸ ਵੇਲੇ 4, 5, 10 ਕਾਰਜਕਾਰਨੀ ਮੈਂਬਰਾਂ ਦਾ ਗੁਲਾਮ ਬਣ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਿਚਰ ਰਿਹਾ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕੌਣ ਵੰਗਾਰ ਸਕਦਾ? ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਅੱਜ ਵੀ ਉੱਥੇ ਹੀ ਆ, ਉੱਥੇ ਰਹਿਣੀ ਆ। ਕਿਉਂ? ਜਿਹਨੂੰ ਸਥਾਪਿਤ ਹੀ ਮੀਰੀ ਪੀਰੀ ਦੇ ਮਾਲਕ ਨੇ ਕੀਤਾ, ਇਹ ਤੇ ਸੋਚਿਆ ਵੀ ਨਹੀਂ ਜਾ ਸਕਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕੋਈ ਸਰਵਉੱਚਤਾ ਨੂੰ ਚੈਲੰਜ ਕਰ ਦੂਗਾ ਜਾਂ ਕੋਈ ਹੇਠਾਂ ਕਰ ਸਕਦਾ। ਬਾਕੀ ਦੇਖੋ, ਅੱਜ ਮੈਂ ਆਇਆ, ਕੱਲ੍ਹ ਨੂੰ ਮੇਰੀ ਥਾਂ ਤੇ ਕੋਈ ਹੋਰ ਵੀ ਆਊਗਾ। ਤੇ ਮੈਂ ਵਾਅਦਾ ਕਰਦਾ, ਜਿੱਦਣ ਪੰਥ ਨੇ ਸਮਝਿਆ ਵੀ ਮੇਰੇ 'ਚ ਕਮੀਆਂ, ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ, ਮੇਰੇ 'ਚ ਘਾਟਾਂ, ਹੱਥ ਜੋੜ ਕੇ ਸੇਵਾ ਛੱਡਾਂਗੇ। ਤੇ ਜਿਹੜਾ ਸਾਥੋਂ ਬਾਅਦ ਆਏਗਾ ਸਿੰਘ ਸਾਹਿਬ ਕੋਈ ਵੀ, ਆਪ ਉਹਨੂੰ ਦਸਤਾਰ ਦੇ ਕੇ ਆਵਾਂਗੇ, ਕਿਉਂਕਿ ਪਰਿਵਰਤਨ ਸ੍ਰਿਸ਼ਟੀ ਦਾ ਨਿਯਮ ਆ, ਇਹਨੂੰ ਟਾਲਿਆ ਨਹੀਂ ਜਾ ਸਕਦਾ। ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਸੀ, ਸਰਵਉੱਚ ਹੈ ਤੇ ਸਰਵਉੱਚ ਰਹੂਗਾ। ਸਰਵਉੱਚਤਾ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਇਹ ਅਕਾਲ ਦਾ ਤਖਤ ਆ।
ਸਿੰਘ ਸਾਹਿਬ ਜੀ, ਆਪ ਜੀ ਸਮਝਦੇ ਹੋ ਜਿਹੜੇ ਆਪ ਜੀ ਤੋਂ ਪਹਿਲਾਂ ਤਿੰਨ ਜਥੇਦਾਰ ਸਾਹਿਬਾਨ ਲਾਏ ਗਏ, ਉਹਨਾਂ 'ਚ ਕੋਈ ਕਮੀਆਂ ਸੀਗੀ?
ਨਹੀਂ, ਮੇਰਾ ਤਾਂ ਕੋਈ ਕਮੈਂਟ ਨਹੀਂ। ਦੇਖੋ, ਉਹ ਸਿੰਘ ਸਾਹਿਬ ਨੇ ਤੇ ਮੈਂ ਵੀ ਉਹਨਾਂ ਦਾ ਅਦਬ ਕਰਦਾ ਬੜੇ। ਵੇਖੋ, ਮੇਰੇ ਲਈ ਨਾ ਇਹ ਬੜੀ ਵੱਡੀ ਆ, ਜਦੋਂ ਇਹ ਸੇਵਾ ਮਿਲੀ ਆ ਤਾਂ ਮੇਰੇ ਮਨ ਦੇ ਵਿੱਚ ਆਇਆ ਕਿ ਜਿਸ ਸਥਾਨ ਦੇ ਉੱਤੇ ਮੰਨ ਲਓ ਹੁਣ ਸੱਚਖੰਡ ਸਾਡਾ ਸ੍ਰੀ ਦਰਬਾਰ ਸਾਹਿਬ ਆ, ਤੇ ਉਹਦੇ ਬਾਬਾ ਬੁੱਢਾ ਜੀ ਪਹਿਲੇ ਹੈੱਡ ਗ੍ਰੰਥੀ ਸਾਹਿਬ ਰਹੇ ਆ। ਤੇ ਉਹ ਜਿੰਨੇ ਵੀ ਅੱਜ ਉੱਥੇ ਹੈਗੇ ਆ ਸਾਡੇ ਸਿੰਘ ਸਾਹਿਬ, ਉਹ ਉਹਨਾਂ ਪਦਵੀਆਂ ਤੇ ਬਿਰਾਜਮਾਨ ਆ। ਇੱਕ ਬੰਨੇ ਭਾਈ ਗੁਰਦਾਸ ਜੀ ਸ੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ, ਸਾਡੀਆਂ ਰਵਾਇਤਾਂ ਕੁਛ ਕਹਿੰਦੀਆਂ ਵੀ ਰਹੇ ਆ, ਤਾਂ ਉਹ ਸਿੰਘ ਸਾਹਿਬ ਜਿਹੜੇ ਆ, ਉਹ ਉੱਥੇ ਭਾਈ ਗੁਰਦਾਸ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ ਆ। ਤਾਂ ਫਿਰ ਉਹ ਜ਼ੁਬਾਨ ਤੇ ਮੈਂ ਕਹਿੰਦਾ ਸੜ ਜੇ, ਜਿਹੜੀ ਜ਼ੁਬਾਨ ਇਹ ਜਿਹੜੀਆਂ ਸਤਿਕਾਰਤ ਸ਼ਖਸੀਅਤਾਂ ਸਾਡੀ ਕੌਮ ਦੀਆਂ, ਪੰਥ ਦੀਆਂ, ਜਿਨ੍ਹਾਂ ਦਾ ਪਿਆਰ ਹਮੇਸ਼ਾ ਮੇਰੇ ਦਿਲ ਦੇ ਵਿੱਚ ਉਦੋਂ ਤੋਂ ਹੀ ਆ ਜਦੋਂ ਤੋਂ ਸਿੱਖੀ ਸੰਭਾਲੀ ਆ ਤੇ ਸਦਾ ਰਹੂਗਾ। ਇਸ ਕਰਕੇ ਇਹ ਇੱਕ ਸਿੱਖ ਕਿਵੇਂ ਮੇਰੇ ਵਰਗਾ ਕਹਿ ਦੂਗਾ, ਇੱਕ ਨਾਚੀਜ਼ ਜਿਹਾ, ਇਹ ਸਤਿਕਾਰਤ ਸ਼ਖਸੀਅਤਾਂ ਜਿਹੜੀਆਂ, ਮਹਾਨ ਸ਼ਖਸੀਅਤਾਂ ਜਿਹੜੀਆਂ, ਇਹਨਾਂ ਦੇ ਵਿੱਚ ਕੋਈ ਕਮੀਆਂ, ਇਹ ਤੇ ਬਹੁਤ ਵੱਡੀਆਂ ਸ਼ਖਸੀਅਤਾਂ। ਤੇ ਮੈਂ ਸਮਝਦਾ ਵੀ ਇਹ ਗੁਰੂ ਪੰਥ ਦੇ ਲਈ ਇਹ ਜਿਹੜੀਆਂ ਸ਼ਖਸੀਅਤਾਂ ਵਾ, ਮਹਾਰਾਜ ਦੀ ਕਲਾ ਹੀ ਆ ਵੀ ਇਹ ਵੀ ਬਹੁਤ ਵੱਡੇ ਉਪਰਾਲੇ ਆਉਣ ਵਾਲੇ ਸਮੇਂ ਤੇ ਕਰਨਗੀਆਂ। ਮੈਂ ਸਮਝਦਾ ਵੀ ਇਹ ਵੀ ਹੁਣ ਧਰਮ ਪ੍ਰਚਾਰ ਦੀ ਲਹਿਰ ਇਹ ਸ਼ਖਸੀਅਤਾਂ ਪੰਜਾਬ 'ਚ ਤੋਰਨਗੀਆਂ। ਇਹ ਸ਼ਖਸੀਅਤਾਂ ਵੀ ਪੰਜਾਬ ਦੇ ਪਿੰਡ-ਪਿੰਡ ਜਾਣਗੀਆਂ, ਘਰ-ਘਰ ਜਾਣਗੀਆਂ।
ਨਸ਼ਿਆਂ ਦਾ ਦਰਿਆ ਵਗਦਾ ਪਿਆ, ਨੌਜਵਾਨਾਂ ਨੂੰ ਹੋੜਨਗੀਆਂ। ਔਰ ਇਹ ਸ਼ਖਸੀਅਤਾਂ ਦੀ ਅਗਵਾਈ ਦੇ ਵਿੱਚ ਹੀ ਅਸੀਂ ਪੰਜਾਬ ਦੇ ਪਿੰਡ ਪਿੰਡ, ਘਰ ਘਰ ਜਾਵਾਂਗੇ। ਉਹ ਪੰਜਾਬ ਜਿਹੜਾ ਗੁਰੂਆਂ ਦਾ ਪੰਜਾਬ ਆ, ਉਹ ਸਾਨੂੰ ਦੁਬਾਰਾ ਤੋਂ, ਵੈਸੇ ਤੇ ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ, ਪਰ ਸਾਡਾ ਗੁਰੂ ਘਰ ਦੇ ਉਹ ਪਾਤਸ਼ਾਹ ਦੇ ਬਾਣੀ 'ਚ ਬਚਨ ਹਨ ਨਾ ਵੀ ਹਮ ਕੂਕਰ ਤੇਰੇ ਦਰਬਾਰ। ਅਸੀਂ ਗੁਰੂ ਦੇ ਦਰ ਦੇ ਜਿਹੜੇ ਸੇਵਕ ਆ, ਸਾਡਾ ਫਰਜ਼ ਆ ਕਿ ਗੁਰੂ ਦੇ ਦਰ ਦੀ ਚਾਕਰੀ ਕਰਨੀ, ਕਰਦੇ ਰਵਾਂਗੇ। ਸਾਰੀਆਂ ਹੀ ਸ਼ਖਸੀਅਤਾਂ ਜਿਹੜੀਆਂ ਪੰਥ ਦੀਆਂ ਬੜੀਆਂ ਮਹਾਨ ਆ ਤੇ ਅਸੀਂ ਇਹਨਾਂ ਦਾ ਹਮੇਸ਼ਾ ਦਿਲ ਤੋਂ ਸਤਿਕਾਰ ਕੀਤਾ, ਕਰਦੇ ਰਵਾਂਗੇ। ਇਹ ਪਦਵੀਆਂ ਹੀ ਬਹੁਤ ਉੱਚੀਆਂ ਜਿਨ੍ਹਾਂ ਦੀਆਂ ਜੜ੍ਹਾਂ ਇਤਿਹਾਸ ਵਿੱਚ ਪਈਆਂ ਹੋਈਆਂ।